ਹਾਲੇਲੂਇਆ। ਅਸੀਂ ਖੁਦਾਵੰਦ ਦੇ ਕਲਾਮ ਚੋਂ ਪੜ੍ਹਾਂਗੇ ਯਸ਼ਾਯਾਹ ਉਸ ਦਾ ਇੱਕ ਅਧਿਆਇ, ਉਸ ਦੀਆਂ ਆਇਤਾਂ ਥੋੜ੍ਹੀਆਂ ਜਿਹੀਆਂ ਪੜ੍ਹਾਂਗੇ। ਲਿਖਿਆ, ਯਸ਼ਾਯਾਹ ਦਾ ਦਰਸ਼ਨ ਅਤੇ ਯਹੂਦਾ ਲਈ ਉਪਦੇਸ਼। ਆਮੋਸ ਦੇ ਪੁੱਤਰ ਯਸ਼ਾਯਾਹ ਦਾ ਦਰਸ਼ਨ, ਜਿਹੜਾ ਉਹਨੇ ਯਹੂਦਾ ਤੇ ਯਰੂਸ਼ਲਮ ਦੇ ਵਿਖੇ ਉਜ਼ੀਆ, ਯੋਥਾਮ, ਆਹਾਜ਼ ਅਤੇ ਹਿਜ਼ਕੀਯਾਹ ਯਹੂਦਾ ਦੇ ਪਾਤਸ਼ਾਹ ਦੇ ਦਿਨੀਂ ਵੇਖਿਆ। ਹੇ ਆਕਾਸ਼ ਸੁਣ ਅਤੇ ਹੇ ਧਰਤੀ ਕੰਨ ਲਾ। ਯਹੋਵਾ ਇਉਂ ਫਰਮਾਉਂਦਾ ਹੈ, ਮੈਂ ਪੁੱਤਰਾਂ ਨੂੰ ਪਾਲਿਆ ਪੋਸਿਆ, ਪਰ ਉਹ ਮੈਥੋਂ ਆਕੀ ਹੋ ਗਏ। ਬਲਦ ਆਪਣੇ ਮਾਲਕ ਨੂੰ ਅਤੇ ਖੋਤਾ ਆਪਣੀ ਸਾਈਂ ਦੀ ਖੁਰਲੀ ਨੂੰ ਜਾਣਦਾ ਹੈ, ਪਰ ਇਸਰਾਏਲ ਨਹੀਂ ਜਾਣਦਾ। ਮੇਰੀ ਪਰਜਾ ਨਹੀਂ ਸੋਚਦੀ। ਹਾਏ ਪਾਪੀ ਕੌਮ, ਬਦੀ ਨਾਲ ਲੱਦੇ ਹੋਏ ਲੋਕ, ਬੁਰਿਆਰਾਂ ਦੀ ਨਸਲ, ਕੁਕਰਮੀ ਪੁੱਤਰ। ਉਹਨਾਂ ਨੇ ਯਹੋਵਾ ਨੂੰ ਤਿਆਗ ਦਿੱਤਾ, ਉਹਨਾਂ ਨੇ ਇਸਰਾਏਲ ਦੇ ਪਵਿੱਤਰ ਪੁਰਖ ਨੂੰ ਤੁੱਛ ਜਾਤਾ। ਉਹ ਉੱਕੇ ਹੀ ਬੇਮੁਖ ਹੋ ਗਏ। ਤੁਸੀਂ ਕਿਉਂ ਹੋਰ ਮਾਰ ਖਾਓਗੇ? ਧਰਮ ਤੋਂ ਮੁੱਕਰਦੇ ਜਾਓਗੇ? ਸਾਰਾ ਸਿਰ ਬਿਮਾਰ ਹੈ, ਸਾਰਾ ਦਿਲ ਕਮਜ਼ੋਰ ਹੈ। ਪੈਰ ਦੀ ਤਲੀ ਤੋਂ ਸਿਰ ਤਾਈਂ ਉਸ ਵਿੱਚ ਤੰਦਰੁਸਤੀ ਨਹੀਂ। ਸੱਟ ਚੋਟ, ਕੱਚੇ ਘਾਉ, ਉਹ ਨਾ ਨਪਿੱਤੇ ਗਏ, ਨਾ ਬੰਨ੍ਹੇ ਗਏ, ਨਾ ਤੇਲ ਨਾਲ ਨਰਮ ਕੀਤੇ ਗਏ। ਤੁਹਾਡਾ ਦੇਸ਼ ਉਜਾੜ ਹੈ, ਤੁਹਾਡੇ ਨਗਰ ਅੱਗ ਨਾਲ ਸੜੇ ਪਏ ਹਨ। ਤੁਹਾਡੇ ਸਾਹਮਣੇ ਪਰਦੇਸੀ ਤੁਹਾਡੀ ਜ਼ਮੀਨ ਨੂੰ ਖਾਈ ਜਾਂਦੇ ਹਨ ਅਤੇ ਉਹ ਉਜਾੜ ਹੈ, ਭਈ ਜਾਣੋ ਪਰਦੇਸੀਆਂ ਨੇ ਉਹਨੂੰ ਪਲਟਾ ਦਿੱਤਾ ਹੈ। ਸਿਯੋਨ ਦੀ ਧੀ ਅੰਗੂਰ ਦੇ ਬਾਗ ਦੇ ਛੱਪਰ ਵਾਂਗ ਛੱਡੀ ਗਈ, ਕੁਕੜੀ ਦੇ ਖੇਤ ਕੁੱਲੀ ਵਾਂਗ, ਕਕੜੀਆਂ ਦੇ ਖੇਤ ਕੁੱਲੀ ਵਾਂਗ ਜਾਂ ਘੇਰੇ ਹੋਏ ਨਗਰ ਵਾਂਗ। ਹੇ ਸੈਨਾ ਦਾ ਯਹੋਵਾ, ਜੇ ਸੈਨਾ ਦਾ ਯਹੋਵਾ ਸਾਡੀ ਕੁਝ ਰਹਿੰਦ ਖੂੰਹਦ ਨਾ ਛੱਡਦਾ, ਤਾਂ ਅਸੀਂ ਸਦੂਮ ਵਰਗੇ ਹੁੰਦੇ, ਅਮੂਰਾ ਜਿਹੇ ਹੋ ਜਾਂਦੇ। ਹੇ ਸਦੂਮ ਦੇ ਆਗੂਓ, ਯਹੋਵਾ ਦਾ ਵਚਨ ਸੁਣੋ। ਹੇ ਅਮੂਰਾ ਦੇ ਲੋਕੋ, ਸਾਡੇ ਪਰਮੇਸ਼ਰ ਦੀ ਬਿਵਸਥਾ ਤੇ ਕੰਨ ਲਾਓ। ਮੈਨੂੰ ਤੁਹਾਡੀਆਂ ਬਦੀਆਂ ਦੀ ਵਾਫਰੀ ਨਾਲ ਕੀ ਕੰਮ, ਯਹੋਵਾ ਆਖਦਾ ਹੈ। ਮੈਂ ਤਾਂ ਛਤਰਿਆਂ ਦੀਆਂ ਹੋਮ ਬਲੀਆਂ ਨਾਲ ਅਤੇ ਪਲੇ ਹੋਏ ਪਸ਼ੂਆਂ ਦੀਆਂ ਦੀ ਚਰਬੀ ਨਾਲ ਰੱਜ ਗਿਆ ਹਾਂ। ਬਲਦਾਂ ਜਾਂ ਲੇਲਿਆਂ ਜਾਂ ਬੱਕਰਿਆਂ ਦੇ ਲਹੂ ਨਾਲ ਮੈਂ ਪ੍ਰਸੰਨ ਨਹੀਂ। ਜਦ ਤੁਸੀਂ ਮੇਰੇ ਸਨਮੁਖ ਹਾਜ਼ਰ ਹੁੰਦੇ ਹੋ ਤਾਂ ਤੁਹਾਡੀ ਵੱਲੋਂ ਕਿਸੇ ਨੇ ਨਾ ਚਾਹਿਆ ਭਈ ਤੁਸੀਂ ਮੇਰੇ ਵਿਹੜਿਆਂ ਨੂੰ ਮਿੱਧੋ।
ਅੱਗੇ ਨੂੰ ਵਿਅਰਥ ਚੜ੍ਹਾਵੇ ਨਾ ਲਿਆਓ। ਧੂਪ, ਉਹ ਮੇਰੇ ਲਈ ਘਿਣਾਉਣੀ ਹੈ। ਅਮੱਸਿਆ ਅਤੇ ਸਬਤ, ਸੰਗਤਾਂ ਦਾ ਜੋੜ ਮੇਲਾ ਵੀ। ਮੈਂ ਬਦੀ ਅਤੇ ਧਰਮ ਸਭਾ ਝੱਲ ਨਹੀਂ ਸਕਦਾ। ਮੈਂ ਬਦੀ ਅਤੇ ਧਰਮ ਸਭਾ ਝੱਲ ਨਹੀਂ ਸਕਦਾ। ਤੁਹਾਡੀਆਂ ਅਮੱਸਿਆਂ ਅਤੇ ਤੁਹਾਡੇ ਮਿੱਥੇ ਹੋਏ ਪਰਬਾਂ ਤੋਂ ਮੇਰੇ ਜੀਅ ਨੂੰ ਸੂਗ ਆਉਂਦੀ ਹੈ। ਉਹ ਮੇਰੇ ਲਈ ਖੇਚਲ ਹਨ। ਚੁੱਕਦੇ ਚੁੱਕਦੇ ਮੈਂ ਥੱਕ ਗਿਆ। ਜਦ ਤੁਸੀਂ ਆਪਣੇ ਹੱਥ ਅੱਡੋਗੇ ਤਾਂ ਮੈਂ ਤੁਹਾਡੀ ਤੁਹਾਥੋਂ ਆਪਣੀ ਅੱਖ ਮੀਚ ਲਵਾਂਗਾ। ਨਾਲੇ ਭਾਵੇਂ ਤੁਸੀਂ ਕਿੰਨੀ ਪ੍ਰਾਰਥਨਾ ਕਰੋ, ਮੈਂ ਨਹੀਂ ਸੁਣਾਂਗਾ। ਤੁਹਾਡੇ ਹੱਥ ਲਹੂ ਨਾਲ ਭਰੇ ਹੋਏ ਹਨ। ਨਹਾਓ, ਆਪਣੇ ਆਪ ਨੂੰ ਪਾਕ ਕਰੋ। ਆਪਣੇ ਬੁਰੇ ਕੰਮਾਂ ਨੂੰ ਮੇਰੀਆਂ ਅੱਖਾਂ ਤੋਂ ਦੇ ਅੱਗੋਂ ਦੂਰ ਕਰੋ। ਬੁਰਾਈ ਨੂੰ ਛੱਡੋ, ਨੇਕੀ ਨੂੰ ਸੁੱਖੋ, ਨਿਆਂ ਨੂੰ ਭਾਲੋ, ਜਾਲ ਜ਼ਾਲਮ ਨੂੰ ਜ਼ਾਲਮ ਨੂੰ ਸਿੱਧਾ ਕਰੋ। ਯਤੀਮ ਦਾ ਨਿਆਂ ਕਰੋ, ਵਿਧਵਾ ਦਾ ਮੁਕੱਦਮਾ ਲੜੋ। ਆਓ ਅਸੀਂ ਸਲਾਹ ਕਰੀਏ, ਯਹੋਵਾ ਆਖਦਾ ਹੈ। ਭਾਵੇਂ ਤੁਹਾਡੇ ਪਾਪ ਕਿਰਮਚ ਜਿਹੇ ਹੋਣ, ਉਹ ਬਰਫ਼ ਜਿਹੇ ਚਿੱਟੇ ਹੋ ਜਾਣਗੇ। ਭਾਵੇਂ ਉਹ ਮਜੀਠ ਜਿਹੇ ਲਾਲ ਹੋਣ, ਉਹ ਉੱਨ ਜਿਹੇ ਹੋ ਜਾਣਗੇ। ਜੇ ਤੁਸੀਂ ਖੁਸ਼ੀ ਨਾਲ ਮੰਨੋ, ਤੁਸੀਂ ਧਰਤੀ ਦੇ ਪਦਾਰਥ ਖਾਓਗੇ। ਜੇ ਤੁਸੀਂ ਮੁੱਕਰ ਜਾਓ ਤੇ ਆਕੀ ਹੋ ਜਾਓ, ਤੁਸੀਂ ਤਲਵਾਰ ਨਾਲ ਵੱਢੇ ਜਾਓਗੇ। ਇਹ ਤਾਂ ਯਹੋਵਾ ਦਾ ਵਾਕ ਹੈ। ਉਹ ਸਤਵੰਤੀ ਨਗਰੀ ਕਿੱਕੁਰ ਕੰਜਰੀ ਹੋ ਗਈ, ਜਿਹੜਾ ਨਿਆਂ ਨਾਲ ਜਿਹੜੀ ਨਿਆਂ ਨਾਲ ਭਰੀ ਹੋਈ ਸੀ, ਜਿਹਦੇ ਵਿੱਚ ਧਰਮ ਟਿਕਦਾ ਸੀ, ਪਰ ਹੁਣ ਖੂਨੀ। ਤੇਰੀ ਚਾਂਦੀ ਖੋਟ ਬਣ ਗਈ, ਤੇਰੀ ਮੈਅ ਪਾਣੀ ਵਿੱਚ ਮਿਲੀ ਹੋਈ ਹੈ। ਤੇਰੇ ਸਰਦਾਰ ਜ਼ਿੱਦੀ ਅਤੇ ਚੋਰਾਂ ਦੇ ਸਾਥੀ ਹਨ। ਹਰੇਕ ਵੱਢੀ ਦਾ ਲਾਲਚੀ ਹੈ ਅਤੇ ਨਜ਼ਰਾਨੇ ਦੇ ਪਿੱਛੇ ਪੈਂਦਾ ਹੈ। ਉਹ ਯਤੀਮ ਦਾ ਨਿਆਂ ਨਹੀਂ ਕਰਦੇ ਅਤੇ ਵਿਧਵਾ ਦਾ ਮੁਕੱਦਮਾ ਉਹਨਾਂ ਕੋਲ ਨਹੀਂ ਪਹੁੰਚਦਾ। ਇਸ ਲਈ ਪ੍ਰਭੂ ਦਾ ਵਾਕ ਹੈ, ਸੈਨਾ ਦੇ ਯਹੋਵਾ ਦਾ, ਇਸਰਾਏਲ ਦੇ ਸ਼ਕਤੀਮਾਨ ਦਾ, ਹਾਏ, ਮੈਂ ਆਪਣੇ ਵਿਰੋਧੀਆਂ ਤੋਂ ਆਰਾਮ ਪਾਵਾਂਗਾ ਅਤੇ ਆਪਣੇ ਵੈਰੀਆਂ ਤੋਂ ਵੱਟਾ ਲਵਾਂਗਾ। ਮੈਂ ਆਪਣਾ ਹੱਥ ਤੇਰੇ ਉੱਤੇ ਫੇਰਾਂਗਾ, ਮੈਂ ਤੇਰਾ ਖੋਟ ਤਾਕੇ ਸਿੱਕੇ ਨਾਲ ਕੱਢਾਂਗਾ ਅਤੇ ਮੈਂ ਤੇਰੀ ਸਾਰੀ ਮਿਲਾਵਟ ਦੂਰ ਕਰਾਂਗਾ। ਤਾਂ ਮੈਂ ਤੇਰੇ ਨਿਆਂ ਨੂੰ ਅੱਗੇ ਵਾਂਗ ਅਤੇ ਤੇਰੇ ਸਲਾਹੁਆਂ ਨੂੰ ਪਹਿਲਾਂ ਵਾਂਗ ਬਹਾਲ ਕਰਾਂਗਾ। ਫਿਰ ਤੂੰ ਧਰਮੀ ਸ਼ਹਿਰ, ਸਤਵੰਤੀ ਨਗਰੀ ਸਦਾਏਂਗੀ। ਸਿਯੋਨ ਨਿਆਂ ਤੋਂ ਅਤੇ ਉਹਦੇ ਤੋਬਾ ਕਰਨ ਵਾਲੇ ਧਰਮ ਤੋਂ ਛੁਟਕਾਰਾ ਪਾਉਣਗੇ, ਪਰ ਅਪਰਾਧੀਆਂ ਅਤੇ ਪਾਪੀਆਂ ਦਾ ਨਾਸ਼ ਇਕੱਠਾ ਹੀ ਹੋਵੇਗਾ ਅਤੇ ਯਹੋਵਾ ਦੇ ਤਿਆਗਣ ਵਾਲੇ ਮੁੱਕਰ ਜਾਣਗੇ। ਉਹ ਤਾਂ ਉਹਨਾਂ ਬਲੂਤਾਂ ਤੋਂ ਜਿਨ੍ਹਾਂ ਨੂੰ ਤੁਸੀਂ ਪਸੰਦ ਕੀਤਾ ਲੱਜਿਆਵਾਨ ਹੋਣਗੇ ਅਤੇ ਤੁਸੀਂ ਉਹਨਾਂ ਬਾਗਾਂ ਤੋਂ ਜਿਨ੍ਹਾਂ ਨੂੰ ਤੁਸਾਂ ਚੁਣਿਆ ਖੱਜਲ ਹੋਵੋਗੇ। ਤੁਸੀਂ ਤਾਂ ਉਸ ਬਲੂਤ ਵਾਂਗ ਹੋਵੋਗੇ ਜਿਹਦੇ ਪੱਤੇ ਕੁਮਲਾ ਗਏ ਹਨ, ਜਾਂ ਉਸ ਬਾਗ ਵਾਂਗ ਜਿਹਦੇ ਵਿੱਚ ਪਾਣੀ ਨਹੀਂ।
ਬਲਵਾਨ ਕੱਚੀ ਸਣ ਜਿਹਾ ਹੋ ਜਾਵੇਗਾ ਅਤੇ ਉਹਦਾ ਕੰਮ ਚੰਗਿਆੜੇ ਜਿਹਾ, ਅਤੇ ਦੋਵੇਂ ਇਕੱਠੇ ਸੜਨਗੇ ਅਤੇ ਕੋਈ ਬੁਝਾਉਣ ਵਾਲਾ ਨਹੀਂ ਹੋਵੇਗਾ। Hallelujah, hallelujah. ਅਸੀਂ ਯਸ਼ਾਯਾਹ ਇੱਕ ਬਾਬ ਸਾਰੇ ਦਾ ਸਾਰੇ ਪੜ੍ਹਿਆ ਹੈ, ਬਸ ਅਸੀਂ ਥੋੜ੍ਹੀ ਜਿਹੀ ਗੱਲਬਾਤ ਕਰਾਂਗੇ। ਲਿਖਿਆ ਹੈ ਅਮੋਸ ਦੇ ਦਿਨਾਂ 'ਚ ਇਹ ਗੱਲ ਹੋਈ। ਅਮੋਸ ਪਰਮੇਸ਼ਵਰ ਦਾ ਨਬੀ ਸੀਗਾ। ਅਮੋਸ ਦੇ ਦਿਨਾਂ 'ਚ ਇਹ ਗੱਲਾਂ ਹੋਈਆਂ। ਅਮੋਸ ਨੂੰ ਪਰਮੇਸ਼ਵਰ ਨੇ ਦਰਸ਼ਨ ਦਿੱਤੇ, ਦਰਸ਼ਨ ਦਿਖਾਇਆ, ਉਹਦੇ ਨਾਲ ਗੱਲਬਾਤ ਕੀਤੀ ਔਰ ਪ੍ਰਭੂ ਨੇ ਉਹਦੇ ਰਾਹੀਂ ਕਿਹਾ, ਹੇ ਆਕਾਸ਼ ਸੁਣ ਤੇ ਧਰਤੀ ਕੰਨ ਲਾ, ਯਹੋਵਾ ਐ ਫਰਮਾਉਂਦਾ ਹੈ, ਮੈਂ ਪੁੱਤਰਾਂ ਨੂੰ ਪਾਲਿਆ ਪੋਸਿਆ। ਮੈਂ ਪੁੱਤਰਾਂ ਨੂੰ ਕੀ ਕੀਤਾ?
ਪਾਲਿਆ ਪੋਸਿਆ।
ਕਿਹਦੇ ਨਾਲ ਗੱਲ ਕਰ ਰਿਹਾ ਹੈ? ਸੁਣ ਨਹੀਂ ਰਿਹਾ ਕੋਈ। ਪਰਮੇਸ਼ਰ ਆਪਣੀ ਰਚਨਾ ਨਾਲ ਗੱਲ ਕਰ ਰਿਹਾ ਹੈ। ਉਹ ਆਕਾਸ਼ ਨਾਲ ਗੱਲ ਕਰ ਰਿਹਾ ਹੈ, ਉਹ ਧਰਤੀ ਨਾਲ ਗੱਲ ਕਰ ਰਿਹਾ ਹੈ। ਇਹ ਬਿਆਨ ਗੱਲ ਕਰਦੀ ਹੈ ਕਿ ਉਹ ਆਕਾਸ਼ ਤੇ ਧਰਤੀ ਦਾ ਮਾਲਕ ਹੈ। ਆਕਾਸ਼ ਉਹਦੀ ਸੁਣਦੇ ਆ, ਜ਼ਮੀਨ ਉਹਦੀ ਸੁਣਦੀ ਆ। ਹਾਲੇਲੂਇਆ। ਉਸਨੇ ਕਿਹਾ ਸੀ ਆਦਮ ਨੂੰ, ਧਰਤੀ ਤੇਰੇ ਕਾਰਨ ਕੀ ਹੋਏਗੀ? ਸਰਾਪਤ ਹੋਈ ਤੇ ਹੋ ਗਈ। ਰੁੱਖ ਉਹਦੀ ਸੁਣਦੇ, ਉਹਨੇ ਹੰਜੀਰ ਦੇ ਰੁੱਖ ਨੂੰ ਕਿਹਾ, ਅੱਜ ਤੋਂ ਬਾਅਦ ਤੇਰਾ ਕੋਈ ਫਲ ਨਾ ਖਾਵੇ। ਨਹੀਂ ਖਾਧਾ ਉਹਨੇ, ਜੜ ਤੱਕ ਸੁੱਕ ਗਿਆ। ਪਰਮੇਸ਼ਰ ਸ੍ਰਿਸ਼ਟੀ ਦਾ ਮਾਲਕ ਆ। ਜਦੋਂ ਮਨੁੱਖ ਬੇਮੁਖ ਹੋ ਜਾਂਦੇ ਆ ਤੇ ਉਹ ਗਿਲਾ ਕਰਦਾ ਹੈ, ਉਹ ਗਿਲਾ ਕਰਦਾ ਹੈ, ਉਹ ਸੋਗ 'ਚ ਬਹਿ ਜਾਂਦਾ ਹੈ, ਉਹ ਦੁੱਖ ਫਰੋਲਦਾ ਹੈ, ਉਹ ਆਪਣਾ ਦਿਲ ਫਰੋਲਦਾ ਹੈ, ਆਪਣਾ ਢਿੱਡ ਫਰੋਲਦਾ ਹੈ। ਕਿਹਦੇ ਨਾਲ? ਸ੍ਰਿਸ਼ਟੀ ਨਾਲ, ਪਹਾੜਾਂ ਨਾਲ, ਰੁੱਖਾਂ ਨਾਲ, ਜ਼ਮੀਨ ਨਾਲ, ਆਕਾਸ਼ ਨਾਲ। ਹੇ ਆਕਾਸ਼ ਸੁਣ ਤੇ ਹੇ ਧਰਤੀ ਆਪਣਾ ਕੰਨ ਲਾ, ਮੈਂ ਪੁੱਤਰਾਂ ਨੂੰ ਪਾਲਿਆ ਪੋਸਿਆ। ਉਹ ਕੀ ਹੋ ਗਏ ਮੇਰੇ ਕੋ? ਆਕੀ ਹੋ ਗਏ। ਉਹ ਮੇਰੇ ਕੋ ਅੱਕ ਗਏ ਆ। ਉਹ ਮੇਰਾ ਵਚਨ ਸੁਣ ਸੁਣ ਅੱਕ ਗਏ ਆ। ਉਹ ਮੇਰੀਆਂ ਸੰਗਤੀਆਂ 'ਚ ਜਾ ਜਾ ਕੇ ਅੱਕ ਗਏ ਆ। ਹਾਲੇਲੂਇਆ। ਕਿਉਂ ਅੱਕ ਗਏ ਆ? ਕਿਉਂਕਿ ਸੰਸਾਰ ਵਿੱਚ ਰਹਿ ਰਹੇ ਆ। ਸੰਸਾਰ ਦੀਆਂ ਚੀਜ਼ਾਂ ਨੇ ਉਹਨਾਂ ਨੂੰ ਵਲ ਲਿਆ, ਸੰਸਾਰ ਦੀਆਂ ਨਸ਼ੇ ਨੇ ਉਹਨਾਂ ਨੂੰ ਵਲ ਲਿਆ, ਸੰਸਾਰ ਦੇ ਪਹਿਰਾਵੇ ਨੇ ਉਹਨਾਂ ਨੂੰ ਵਲ ਲਿਆ, ਸੰਸਾਰ ਦੇ ਵਾਲਾਂ ਦੇ ਸਟਾਈਲ ਨੇ ਉਹਨਾਂ ਨੂੰ ਵਲ ਲਿਆ, ਸੰਸਾਰ ਦੇ ਪਜਾਮਿਆਂ ਨੇ, ਸੰਸਾਰ ਦੀਆਂ ਸੁਰਖੀਆਂ ਬਿੰਦੀਆਂ ਨੇ, ਸੰਸਾਰ ਦੇ ਸਲੂਨਾਂ ਨੇ, ਸੰਸਾਰ ਦੇ ਗੰਦ ਮੰਦ ਨੇ। ਪਰਮੇਸ਼ਰ ਕਹਿੰਦਾ ਮੇਰੇ ਪੁੱਤਰਾਂ ਨੂੰ ਭਰਮਾ ਲਿਆ।
ਉਹ ਕਹਿੰਦਾ ਜਾਨਵਰ ਚੰਗੇ ਆ। ਕੀ ਆਂਦਾ?
ਜਾਨਵਰ ਚੰਗਾ।
ਜਾਨਵਰ ਚੰਗੇ ਆ। ਕੀ ਕਰਦੇ ਆ ਜਾਨਵਰ? ਕਹਿੰਦਾ ਵੀ ਜਾਨਵਰ ਭਾਵੇਂ ਮਾਰਨ ਵਾਲਾ ਵੀ ਕਿਉਂ ਨਾ ਹੋਏ, ਹਾਲੇਲੂਇਆ, ਜਾਨਵਰ ਭਾਵੇਂ ਢੁੱਡਾ ਮਾਰਨ ਵਾਲਾ ਵੀ ਕਿਉਂ ਨਾ ਹੋਵੇ, ਕਹਿੰਦਾ ਬਲਦ ਆਪਣੇ ਮਾਲਕ ਨੂੰ
ਅੱਛਾ।
ਅਤੇ ਖੋਤਾ ਆਪਣੇ ਸਾਈਂ ਦੀ ਖੁਰਲੀ ਨੂੰ ਜਾਣਦਾ ਹੈ। ਪੁਰਾਣੇ ਸਮੇਂ 'ਚ ਅਸੀਂ ਵੇਂਹਦੇ ਸੀਗੇ, ਲੋਕੀ ਸੇਪਾਂ ਕਰਦੇ ਸੀ, ਡੰਗਰ ਚਾਰਦੇ ਸੀ, ਕੋਈ ਸੰਗਲ ਨਹੀਂ, ਕੋਈ ਨੱਥ ਨਹੀਂ, ਡੰਗਰ ਅੱਗੇ ਅੱਗੇ ਤੇ ਹਿੱਕਣ ਵਾਲਾ ਪਿੱਛੇ ਪਿੱਛੇ ਹੁੰਦਾ ਸੀ। ਕੋਈ ਉਹਨਾਂ ਦੀ ਅਗਵਾਈ ਨਹੀਂ ਕਰਦਾ, ਉਹਨਾਂ ਦੀ ਅਗਵਾਈ ਕਰਨ ਵਾਲਾ ਉਹਨਾਂ ਦੇ ਪਿੱਛੇ ਹੁੰਦਾ ਸੀਗਾ, ਪਰ ਫਿਰ ਵੀ ਡੰਗਰ ਸਿੱਧੇ ਜਾਂਦੇ ਖੁਰਲੀ ਤੇ ਹੀ। ਫਿਰ ਵੀ ਡੰਗਰ ਕਿੱਥੇ ਜਾਂਦੇ ਸੀ? ਖੁਰਲੀ ਤੇ ਜਾਂਦੇ ਸੀਗੇ। ਉਹਨਾਂ ਦੀ ਅਗਵਾਈ ਕਰਨ ਵਾਲਾ ਉਹਨਾਂ ਦੇ ਪਿੱਛੇ ਹੁੰਦਾ ਸੀ, ਪਰ ਉਹਨਾਂ ਦੀ ਸਮਝ, ਉਹਨਾਂ ਨੂੰ ਅਕਲ ਇੰਨੀ ਕੁ ਹੁੰਦੀ ਸੀ ਵੀ ਦੂਜੇ ਘਰ ਨਹੀਂ ਸੀ ਵੜਦੇ, ਉਹ ਆਪਣੇ ਸਾਈਂ ਦੀ ਖੁਰਲੀ ਤੇ ਜਾਂਦਾ ਸੀ ਖੋਤਾ, ਤੇ ਬਲਦ ਆਪਣੇ ਮਾਲਕ ਨੂੰ ਜਾਣਦਾ ਸੀਗਾ ਵੀ ਆ ਮੇਰਾ ਕੀ ਆ ਭਲਾ ਮਾਲਕ ਹੈ। ਕਹਿੰਦਾ ਪਰ ਮੇਰੇ ਪੁੱਤਰ ਬੇਮੁਖ ਹੋ ਗਏ, ਮੇਰੇ ਪੁੱਤਰ ਬੇਮੁਖ ਹੋ ਗਏ, ਮੇਰੇ ਬੱਚੇ ਮੇਰੇ ਕੋਲੋਂ ਕੀ ਹੋ ਗਏ? ਬੇਮੁਖ ਹੋ ਗਏ। ਇਹ ਪਾਪੀ ਬਣ ਗਏ ਆ। ਇਹ ਪਰਜਾ ਜਿਹੜੀ ਆ, ਇਸਰਾਇਲ ਪਰਜਾ ਜਿਹੜੀ ਆ, ਇਹ ਮੇਰੇ ਕੋਲੋਂ ਬੇਮੁਖ ਹੋ ਗਈ ਆ। ਇਹ ਸਦੂਮ ਤੇ ਅਮੂਰਾ ਵਰਗੇ ਹੋ ਗਏ ਆ। ਇਹ ਲੁੱਚਪੁਣੇ ਚ ਉੱਤਰ ਆਏ ਆ, ਇਹ ਗੰਦ ਮੰਦ ਚ ਉੱਤਰ ਆਏ ਆ, ਇਹ ਹਰਾਮਕਾਰੀ ਚ ਉੱਤਰ ਆਏ ਆ, ਇਹ ਫੈਸ਼ਨ ਚ ਉੱਤਰ ਆਏ ਆ, ਇਹ ਸੰਗਤੀਆਂ ਤੇ ਜਾਂਦੇ ਆ। ਤੇ ਪ੍ਰਭੂ ਕਹਿੰਦਾ ਤੁਹਾਡੀਆਂ ਕਨਵੈਨਸ਼ਨਾਂ ਮੈਨੂੰ ਚੰਗੀਆਂ ਨਹੀਂ ਲੱਗਦੀਆਂ। ਆ ਵੇਖੋ ਬਾਈਬਲ 'ਚ ਲਿਖਿਆ, ਕਹਿੰਦਾ ਤੁਹਾਡੇ ਜੋੜ ਮੇਲੇ ਮੈਨੂੰ ਚੰਗੇ ਨਹੀਂ ਲੱਗਦੇ। ਕਹਿੰਦਾ ਧੂਪਾਂ ਤੁਹਾਡੀਆਂ ਮੈਨੂੰ ਚੰਗੀਆਂ ਨਹੀਂ ਲੱਗਦੀਆਂ, ਤੁਹਾਡੇ ਗੀਤ ਮੈਨੂੰ ਚੰਗੇ ਨਹੀਂ ਲੱਗਦੇ, ਤੁਹਾਡੇ ਪ੍ਰਚਾਰ ਮੈਨੂੰ ਚੰਗੇ ਨਹੀਂ ਲੱਗਦੇ, ਤੁਹਾਡਾ ਜੋੜ ਮੇਲਾ ਮੈਨੂੰ ਚੰਗਾ ਨਹੀਂ ਲੱਗਦਾ। ਜਿਹੜੀਆਂ ਭੇਂਟਾਂ ਮੈਂ ਇੱਕ ਦਿਨ ਕਹੀਆਂ ਸੀਗੀਆਂ, ਉਹੋ ਹੀ ਅੱਜ ਭੇਂਟਾਂ ਮੈਨੂੰ ਚੰਗੀਆਂ ਨਹੀਂ ਲੱਗਦੀਆਂ, ਕਿਉਂਕਿ ਮੈਂ ਤੇ ਤੁਹਾਡੇ ਦਿਲ ਨੂੰ ਚਾਹੁੰਦਾ ਹਾਂ। ਹਾਲੇਲੂਇਆ। ਮੈਂ ਤੇ ਤੁਹਾਡੇ ਦਿਲ ਨੂੰ ਚਾਹੁੰਦਾ ਤੇ ਤੁਸੀਂ ਮੈਨੂੰ ਭੇਂਟਾਂ ਦੇਣ ਡਏ ਜੇ। ਮੈਂ ਭੇਂਟਾਂ ਕਰਕੇ ਨਹੀਂ, ਭੇਂਟਾਂ ਤੇ ਇਹ ਸੀਗਾ ਕਿ ਤੁਸੀਂ ਮੇਰੇ ਘਰ ਨਾਲ ਜੁੜੇ ਰਹੋ, ਪਰ ਤੁਸੀਂ ਘਰ ਨਾਲ ਜੁੜਨ ਦੀ ਬਜਾਏ, ਮੇਰੇ ਨਾਲ ਜੁੜਨ ਦੀ ਬਜਾਏ ਤੁਸੀਂ ਭੇਂਟਾਂ ਨਾਲ ਜੁੜ ਗਏ, ਇੱਟਾਂ ਪੱਥਰਾਂ ਦੀ ਹੈਕਲ ਨਾਲ ਜੁੜ ਗਏ, ਇੱਕ ਪਾਸਟਰ ਨਾਲ ਜੁੜ ਗਏ, ਆਪਣੇ ਕੰਮਾਂ ਦੇ ਨਾਲ ਜੁੜ ਗਏ, ਆਪਣੀਆਂ ਸਭ ਬੁਰਿਆਂ ਹਰਾਮਕਾਰੀਆਂ ਗਲਤ ਚੀਜ਼ਾਂ ਦੇ ਨਾਲ ਜੁੜ ਗਏ। ਔਰ ਤੁਸੀਂ ਸਿਰਫ ਭੇਂਟ ਦਿੱਤੀ ਤਾਂ ਕਿ ਯਾਜਕ ਖੁਸ਼ ਰਵੇ, ਤੁਸੀਂ ਭੇਂਟ ਦਿੱਤੀ ਤਾਂ ਕਿ ਸੇਵਾਦਾਰ ਖੁਸ਼ ਰਵੇ, ਤੁਸੀਂ ਭੇਂਟ ਦਿੱਤੀ ਤਾਂ ਕਿ ਚਰਚ ਵਧੀਆ ਬਣ ਜਾਏ, ਪਰ ਮੈਂ ਤੁਹਾਨੂੰ ਚਾਹੁੰਦਾ ਹਾਂ।
ਤੁਹਾਡੇ ਨੂੰ ਤੇ ਕਹਿੰਦਾ ਖੋਤੇ ਚੰਗੇ, ਤੁਹਾਡੇ ਨੂੰ ਤੇ ਬਲਦ ਚੰਗੇ। ਬਲਦ ਆਪਣੇ ਮਾਲਕ ਨੂੰ ਤੇ ਗਧਾ ਆਪਣੇ ਮਾਲਕ ਦੀ ਖੁਰਲੀ ਨੂੰ ਸਿਆਣਦਾ ਪਛਾਣਦਾ ਵੀ ਆਹ ਮੇਰੀ ਖੁਰਲੀ ਆ, ਮੈਨੂੰ ਇੱਥੋਂ ਪੱਠੇ ਪੈਣੇ, ਇੱਥੇ ਮੈਂ ਖਾਣੇ ਆ। ਉਹ ਜਾਨਵਰਾਂ ਦੀ ਸਿਫਤ ਕਰਦਾ ਹੈ ਔਰ ਆਪਣੇ ਪੁੱਤਰਾਂ ਦਾ ਸੋਗ ਕਰਦਾ ਹੈ। ਹਾਲੇਲੂਇਆ। ਮੇਰਾ ਬੱਚਾ ਮੇਰੀ ਖੁਰਲੀ 'ਚ ਜਾਣ ਦੀ ਬਜਾਏ, ਮੇਰੀ ਹਜ਼ੂਰੀ 'ਚ ਜਾਣ ਦੀ ਬਜਾਏ ਫੇਸਬੁੱਕ 'ਚ ਚਲ ਜਾਂਦਾ। ਮੇਰਾ ਬੱਚਾ ਕਈ ਕਈ ਘੰਟੇ ਯੂਟਿਊਬ 'ਚ ਵੜਿਆ ਰਹਿੰਦਾ। ਮੇਰਾ ਬੱਚਾ ਕਈ ਕਈ ਘੰਟੇ ਕੁਛ ਮੇਰੇ ਤੋਂ ਲਾਂਭੇ ਤੁਰਿਆ ਫਿਰਦਾ। ਉਹਨੂੰ ਇਹ ਚੀਜ਼ਾਂ ਚੰਗੀਆਂ ਲੱਗਦੀਆਂ। ਕਲਾਮ 'ਚ ਲਿਖਿਆ, ਉਹ ਫਲ ਜਿਹੜਾ ਸੀ ਅੱਖੀਆਂ ਨੂੰ ਭਾਉਂਦਾ ਸੀ ਤੇ ਵੇਖਣ ਨੂੰ ਸੋਹਣਾ ਸੀ। ਕਿਹੜਾ ਫਲ? ਜਿਹੜਾ ਖੁਦਾ ਨੇ ਕਿਹਾ ਸੀ ਨਹੀਂ ਖਾਣਾ। ਅੱਜ ਵਚਨ ਨਹੀਂ ਚੰਗਾ ਲੱਗਦਾ ਅੱਖਾਂ ਨੂੰ, ਅੱਜ ਵਚਨ ਸੁਣਨਾ ਚੰਗਾ ਨਹੀਂ ਲੱਗਦਾ, ਪਰ ਅੱਜ ਦੁਨੀਆਦਾਰੀ ਵੱਡੇ ਵੱਡੇ ਫੋਨ ਚੰਗੇ ਲੱਗਦੇ। ਉਹਨਾਂ 'ਚ ਬੰਦਾ ਖੁੱਭ ਜੇ ਨਿਕਲਦਾ ਹੀ ਨਹੀਂਗਾ। ਪ੍ਰਾਰਥਨਾ 'ਚ ਟਾਈਮ ਲੰਘ ਜਾਂਦਾ। ਰੋਟੀ ਬੰਦਾ ਖਾਂਦਾ ਫੋਨ ਤੇ ਅੱਜ ਕੱਲ੍ਹ ਖਾਂਦਾ ਸਾਹਮਣੇ ਰੱਖ ਕੇ, ਸੁਣਦਾ ਆਪਣੇ ਵੱਲੋਂ ਖਬਰਾਂ ਵਾ। ਕੀ ਆਂਦਾ ਮੈਂ ਕੀ ਸੁਣ ਡਿਆ? ਖਬਰਾਂ ਸੁਣਨ ਡਿਆ। ਖਬਰਾਂ ਨੂੰ ਮਾਰਦਾ ਉਂਗਲ ਤਾਂ ਦੀ ਤਾਂ ਹੀ ਉਡਾ ਦਿੰਦਾ, ਵਿੱਚੋਂ ਪਤਾ ਨਹੀਂ ਕੀ ਕੁਛ ਵੇਂਦਾ ਰਹਿੰਦਾ। ਅੱਜ ਕੱਲ੍ਹ ਬੁੱਢੇ ਵੀ ਕੀ ਹੋ ਗਏ ਭਲਾ? ਜਵਾਨ ਹੋ ਗਏ। ਉਹਨਾਂ ਨੂੰ ਬਾਹਰ ਜਾ ਕੇ ਕਿਸੇ ਨੂੰ ਛੇੜਨ ਦੀ ਲੋੜ ਹੀ ਨਹੀਂ। ਕਿਉਂ ਜੀ? ਉਹਨਾਂ ਨੂੰ ਬਾਹਰ ਜਾਣ ਜਾ ਕੇ ਕਿਤੇ ਪੰਗਾ ਲੈਣ ਦੀ ਲੋੜ ਥੋੜੀ ਆ। ਉਹ ਤੇ ਫੋਨ ਖੋਲਦੇ ਆ, ਮਜ਼ੇ ਲੈਣ ਡਏ। ਕਲਾਮ 'ਚ ਲਿਖਿਆ ਦਿਲ ਪੁੱਜ ਕੇ ਖਰਾਬ ਆ। ਇਹ ਦਿਲ ਪਰਮੇਸ਼ਵਰ ਮੰਗਦਾ ਹੈ। ਪਰਮੇਸ਼ਵਰ ਆਪਣੀ ਹਜ਼ੂਰੀ ਦੀ ਮੰਗ ਕਰਦਾ ਹੈ। ਹਾਲੇਲੂਇਆ। ਕਹਿੰਦਾ ਮੈਨੂੰ ਤੁਹਾਡੇ ਵੈੜਕਿਆਂ ਦੀਆਂ ਬਲੀਆਂ, ਪੰਛੀਆਂ ਪੁੰਛੀਆਂ ਦੀਆਂ ਬਲੀਆਂ, ਤੁਹਾਡੀ ਧੂਪ ਮੈਨੂੰ ਘਿਨਾਉਣੀ ਲੱਗਦੀ ਆ। ਤੁਹਾਡੀਆਂ ਸਬਤ, ਤੁਹਾਡੇ ਸਬਤ, ਤੁਹਾਡੇ ਐਤਵਾਰ ਦੀਆਂ ਬੰਦਗੀਆਂ, ਤੁਹਾਡੇ ਸੰਗਤਾਂ ਦਾ ਜੋੜ ਮੇਲਾ, ਕਈ ਕਈ ਦਿਨਾਂ ਦੀਆਂ ਮੀਟਿੰਗਾਂ ਚੰਗੀਆਂ ਨਹੀਂ ਲੱਗਦੀਆਂ। ਕਹਿੰਦਾ ਮੈਂ ਬਦੀ ਅਤੇ ਧਰਮ ਸਭਾ ਝੱਲ ਨਹੀਂ ਸਕਦਾ। ਨਾਲੇ ਬਦੀ ਵੀ ਵਿੱਚ ਹੋਵੇ ਤੇ ਧਰਮ ਸਭਾ ਵੀ ਚੱਲੀ ਜਾਏ। ਅੱਜ ਕੀ ਹੁੰਦਾ ਸੰਗਤੀਆਂ ਦੇ ਵਿੱਚ, ਅੱਜ ਚਰਚਾਂ ਵਿੱਚ ਕੀ ਹੁੰਦਾ? ਇਹੀ ਚੱਲ ਰਿਹਾ ਹੈ। ਲੇਕਿਨ ਪਰਮੇਸ਼ਰ ਆਪਣੇ ਚੁਣੇ ਚੁਣੇ ਹੋਇਆਂ ਨੂੰ ਕੱਢ ਲੈਂਦਾ ਹੈ। ਹਾਲੇਲੂਇਆ। ਸਭ ਤੋਂ ਵੱਡੀ ਗੱਲ ਜੇ ਭੈਣੋ ਭਰਾਓ, ਪਰਮੇਸ਼ਰ ਮਿਕਸਿੰਗ ਪਸੰਦ ਨਹੀਂ ਕਰਦਾ। ਉਹਨੇ ਸ਼ੁਰੂ ਤੋਂ ਹੀ ਵੱਖਰੇ ਕਰਨਾ ਸ਼ੁਰੂ ਕਰ ਦਿੱਤਾ। ਹਾਲੇਲੂਇਆ, ਆਮੀਨ। ਉਹਨੇ ਸ਼ੁਰੂ ਤੋਂ ਵੱਖਰੇ ਕਰਨਾ ਸ਼ੁਰੂ ਕਰ ਦਿੱਤਾ। ਉਹਨੇ ਜ਼ਮੀਨ, ਆਸਮਾਨ, ਪਾਣੀ, ਸੋਕਾ ਸਾਰਾ ਕੁਝ ਇੱਕ ਦੂਜੇ ਤੋਂ ਕੀ ਕਰਤਾ? ਅਲੱਗ ਕਰ ਦਿੱਤਾ। ਹਾਲੇਲੂਇਆ। ਇਸ ਕਰਕੇ ਪਰਮੇਸ਼ਰ ਧਰਮ ਨੂੰ ਤੇ ਬਦੀ ਨੂੰ, ਧਰਮ ਨੂੰ ਧਰਮ ਨੂੰ ਤੇ ਬਦੀ ਨੂੰ, ਧਰਮ ਸਭਾ ਨੂੰ ਤੇ ਬਦੀ ਨੂੰ ਇਕੱਠਿਆਂ ਨੂੰ ਪਸੰਦ ਨਹੀਂ ਕਰਦਾ।
ਨਹੀਂ
ਹਾਲੇਲੂਇਆ।
ਇਸ ਲਈ ਪਰਮੇਸ਼ਰ ਦਾ ਵਚਨ ਸਾਨੂੰ ਸਭ ਬੁਰਿਆਈ ਤੋਂ ਵੱਖਰੇ ਕਰਦਾ ਹੈ। ਇਸ ਕਰਕੇ ਭੈਣੋ ਭਰਾਵੋ, ਜਦੋਂ ਵਚਨ ਸਾਡੇ ਕੋਲ ਆਉਂਦਾ ਤੇ ਵਚਨ ਸਾਨੂੰ ਝੰਜੋੜਦਾ ਆ, ਵਚਨ ਸਾਨੂੰ ਸਾਡੇ ਮਾਲਕ ਦੀ ਖੁਰਲੀ ਤੇ ਲੈ ਜਾਂਦਾ, ਵਚਨ ਸਾਨੂੰ ਸਾਡੇ ਮਾਲਕ ਦੇ ਕੋਲ ਲੈ ਜਾਂਦਾ, ਪ੍ਰਭੂ ਯਿਸੂ ਮਸੀਹ ਦੇ ਕੋਲ ਲੈ ਜਾਂਦਾ। ਅੱਜ ਸਭ ਤੋਂ ਵੱਡੀ ਵੱਡੀ ਜਿਹੜੀ ਦੁੱਖ ਦੀ ਗੱਲ ਆ, ਬੰਦਾ ਪਰਮੇਸ਼ਰ ਦੀ ਹਜ਼ੂਰੀ 'ਚ ਨਹੀਂ ਬਹਿੰਦਾ। ਔਰ ਜਦੋਂ ਬੰਦਾ ਪ੍ਰਭੂ ਦੀ ਹਜ਼ੂਰੀ 'ਚ ਬਹਿੰਦਾ ਆ, ਉਦੋਂ ਪ੍ਰਭੂ ਉਹਦੇ ਨਾਲ ਗੱਲਬਾਤ ਕਰਦਾ, ਉਦੋਂ ਸਰੀਰਕ ਤੇ ਆਤਮਿਕ ਬਰਕਤਾਂ ਬਹਾਲ ਹੁੰਦੀਆਂ ਨੇ। ਹਾਲੇਲੂਇਆ। ਕਦੇ ਕਦੇ ਪਰਮੇਸ਼ਰ ਸਾਡੇ ਨਾਲ ਕੁਝ ਘਟਨਾਵਾਂ ਐਸੀਆਂ ਕਰਦਾ ਕਿ ਅਸੀਂ ਉਹਦੀ ਹਜ਼ੂਰੀ 'ਚ ਬਹੀਏ। ਆਮੀਨ। ਕਿਉਂਕਿ ਜਦੋਂ ਅਸੀਂ ਇੱਦਾਂ ਨਹੀਂ ਮੰਨਦੇ ਤੇ ਫਿਰ ਸੌਲੁਸ ਵਾਂਗੂ ਪ੍ਰਭੂ ਘੋੜੇ ਤੋਂ ਸੁੱਟਦਾ ਤੇ ਫਿਰ ਤਿੰਨ ਦਿਨ ਅੰਨ੍ਹਾ ਰਿਹਾ ਸੀ, ਫਿਰ ਉਹਨੇ ਮਸੀਹ ਦਾ ਪ੍ਰਚਾਰ ਕੀਤਾ। ਇਸ ਤੋਂ ਪਹਿਲਾਂ ਕਿ ਉਹ ਘੋੜੇ ਤੋਂ ਸੁੱਟੇ, ਸਾਨੂੰ ਵਚਨ ਦੀ ਆਵਾਜ਼ ਸੁਣ ਲੈਣੀ ਚਾਹੀਦੀ ਹੈ। ਪ੍ਰਭੂ ਤੁਹਾਨੂੰ ਬੜੀ ਬਰਕਤ ਦੇਵੇ, ਬੜੀ ਆਸ਼ੀਸ਼ ਦੇਵੇ। ਖੁਦਾ ਤੁਹਾਡੇ ਸਾਥ ਹੋਏ।